ਦੇ ਬਾਰੇ ਦੱਸ ਰਹੇ ਸੀ ਔਰ ਕਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਹਿਲਾਂ ਖਾਲਸੇ ਦੀ ਸਾਜਨਾ ਕੀਤੀ ਔਰ ਫਿਰ ਆਪ ਬਾਅਦ ਦੇ ਵਿੱਚ ਅ, ਉਹਨਾਂ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਣ ਤੋਂ ਉਪਰੰਤ ਅ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ।
ਹਾਂਜੀ। ਹਾਂਜੀ, ਤੇ ਇਵੇਂ ਗੁਰੂ ਸਾਹਿਬ ਦਾ ਨਾਮ ਵੀ ਸਾਰਿਆਂ ਨੂੰ ਫਿਰ ਸਿੰਘ, ਸਾਰੇ ਸਿੰਘਾਂ ਨੂੰ ਸਿੰਘ ਦਾ ਨਾਮ ਮਿਲਦਾ ਹੈ। ਤੇ ਸਿੰਘ ਜੋ ਹੈ ਉਹ ਸ਼ੇਰ ਹੈ, ਉਹ ਲਾਇਨ ਹੈ, ਤੇ ਉਹਦੇ ਅੰਦਰ ਉਹ ਕਰੇਜ ਹੈ, ਉਹ ਤਾਕਤ ਹੈ।
ਹਾਂਜੀ।
ਤੇ ਸਾਰੀਆਂ ਭੈਣਾਂ ਨੂੰ, ਬੀਬੀਆਂ ਨੂੰ ਕੌਰ ਦਾ ਨਾਮ ਮਿਲਦਾ ਹੈ।
ਹਾਂਜੀ।
ਅੱਜ ਕੱਲ੍ਹ ਬਹੁਤ ਪ੍ਰਚਲਿਤ ਹੈ ਤੇ ਕੌਰ ਦਾ ਮਤਲਬ ਪ੍ਰਿੰਸੈਸ ਹੈ, ਬਟ ਐਕਚੁਅਲੀ ਵਿੱਚ ਕੌਰ ਜੋ ਹੈ ਉਹ ਅ, ਰਾਜੇ ਦਾ ਜੋ ਛੋਟਾ ਪੁੱਤਰ ਹੁੰਦਾ ਹੈ, ਜੋ ਬਹੁਤ ਖਾਸ ਤੇ ਅ, ਜੋ ਬਹੁਤ ਹੀ ਲਾਡਲਾ ਪੁੱਤਰ ਹੁੰਦਾ ਹੈ, ਤੇ ਉਹਨੂੰ ਕੌਰ ਕਿਹਾ ਜਾਂਦਾ ਸੀਗਾ।
ਅੱਛਾ ਜੀ। ਠੀਕ ਹੈ ਜੀ।
ਤੇ ਉਹ ਉਹ ਲਾਡਲੇ ਅ, ਲਾਡਲੀਆਂ, ਉਹ ਕੌਰਸ ਨੂੰ, ਉਹ ਵਿਮਨ ਨੂੰ ਉਹ ਕੌਰ ਦਾ ਦਰਜਾ ਦਿੱਤਾ ਗਿਆ।
Very nice. Guru ji ਨੂੰ ਤੇ ਪੁੱਤ ਤੇ ਧੀ ਦੇ ਵਿੱਚ ਕੋਈ ਫਰਕ ਹੀ ਨਹੀਂ ਸੀ।
ਹਾਂਜੀ।
ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਧੀ- ਧੀਆਂ ਨੂੰ ਵੀ ਕਹਿੰਦੇ ਨੇ ਪੁੱਤਰਾ ਕਿੱਦਾਂ ਹਾਲ ਚਾਲ ਆ, ਸੋ ਸਾਹਿਬ ਨੇ ਉਹਨਾਂ ਨੂੰ ਪੁੱਤਰ ਹੀ ਕਿਹਾ, ਉਹਨਾਂ ਨੂੰ ਪੁੱਤਰ ਕਹਿ ਕੇ ਹੀ ਨਵਾਜਿਆ।
ਹਾਂਜੀ। ਹਾਂਜੀ। ਹਾਂਜੀ।
That's very nice. ਇਹ ਬੜੀ ਵਧੀਆ ਮਹੱਤਵਪੂਰਨ, ਤੁਸੀਂ ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਪ੍ਰਿੰਸੈਸ ਤੱਕ ਹੀ ਸੀਮਤ ਸੀ, ਪਰ ਤੁਸੀਂ ਇਹ ਬਹੁਤ ਵਧੀਆ ਵਡਮੁੱਲੀ ਜਾਣਕਾਰੀ ਦਿੱਤੀ।
ਹਾਂਜੀ। ਹਾਂਜੀ। ਹਾਂਜੀ, ਤੇ ਅ, ਜੋ ਅਸੀਂ ਅ, ਕੀਰਤਨ ਦੀਵਾਨਾਂ ਵਿੱਚ, ਸਮਾਗਮ ਵਿੱਚ ਅਸੀਂ ਬਾਣੀ ਸੁਣਦੇ ਹਾਂ, ਇਹ ਬਾਣੀ ਅ, ਸਰਬਲੋਹ ਗ੍ਰੰਥ ਵਿੱਚੋਂ ਪੜ੍ਹੀ ਜਾਂਦੀ ਹੈ, ਅ, ਜਿਸ ਦੇ ਵਿੱਚ ਬਹੁਤ ਸੁਚੱਜੇ ਢੰਗ ਨਾਲ, ਬਹੁਤ ਪ੍ਰੇਮ ਦੇ ਢੰਗ ਨਾਲ ਦੱਸਦੇ ਨੇ ਕਿ ਗੁਰੂ ਸਾਹਿਬ ਖਾਲਸੇ ਨੂੰ ਇੰਨਾ ਪਿਆਰ ਕਰਦੇ ਨੇ ਕਿ ਖਾਲਸੇ ਨੂੰ ਕਹਿੰਦੇ ਨੇ ਕਿ ਖਾਲਸਾ ਅ, ਮੇਰੀ ਜਾਨ ਕੀ ਜਾਨ ਹੈ, ਮੇਰੀ ਜਾਨ ਹੈ।
ਹਾਂਜੀ। ਹਾਂਜੀ।
ਤੇ ਜਿਹਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ ਉਹਨੂੰ ਅਸੀਂ ਆਪਣੀ ਜਾਨ ਕਹਿੰਦੇ ਹਾਂ।
ਬਿਲਕੁਲ ਜੀ।
ਤੇ ਗੁਰੂ ਮਹਾਰਾਜ ਖਾਲਸੇ ਨੂੰ ਆਪਣੀ ਜਾਨ ਕਹਿੰਦੇ ਨੇ, ਤੇ ਖਾਲਸੇ ਨੂੰ ਕਹਿੰਦੇ ਨੇ ਕਿ ਜੋ ਵੀ ਖਾਲਸੇ, ਜੋ ਮੇਰੇ ਦਰਸ਼ਨ ਕਰਨਾ ਚਾਹੁੰਦਾ ਹੈ, ਉਹ ਖਾਲਸੇ ਦੇ ਵਿੱਚੋਂ ਮੇਰੇ ਦਰਸ਼ਨ ਕਰ ਸਕਦਾ ਹੈ। ਇਤਨੀ ਵੱਡੀ ਇੰਪੋਰਟੈਂਸ ਆਪਣੇ ਬੱਚਿਆਂ ਨੂੰ ਦਿੱਤੀ ਹੈ।
ਹਾਂਜੀ।
ਤੇ ਇਹਦੇ ਵਿੱਚ ਪੜ੍ਹਦੇ ਨੇ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੇ ਹਉ ਬਸਤ ਸਦ ਸੰਗ।
ਹਾਂਜੀ।
ਸੋ ਮੈਂ ਆਪਣੇ ਖਾਲਸੇ ਦੇ ਨਾਲ ਰਹਿਣਾ। ਬਟ ਕਹਿੰਦੇ ਨੇ ਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ।
ਹਾਂਜੀ। ਹਾਂਜੀ।
ਜਦੋਂ ਤੱਕ ਖਾਲਸਾ ਆਪਣੇ ਵਿਕਾਰਾਂ ਨੂੰ ਬੰਨ੍ਹ ਕੇ ਰੱਖੇਗਾ, ਜਦੋਂ ਤੱਕ ਖਾਲਸਾ ਆਪਣੇ ਕੋਡ ਆਫ ਕੰਡਕਟ ਵਿੱਚ ਰਹੇਗਾ, I will give everything to my Khalsa, ਮੈਂ ਉਹਨੂੰ ਆਪਣਾ ਸਾਰਾ ਤੇਜ, ਆਪਣਾ ਸਾਰਾ ਪ੍ਰਕਾਸ਼ ਦੇ ਦਿਆਂਗਾ।
ਹਾਂਜੀ। ਹਾਂਜੀ।
ਬਟ ਜਬ ਇਹ ਗਈ ਬਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਬਟ ਜਦੋਂ ਇਸ ਖਾਲਸੇ ਨੇ ਆਪਣੇ ਕੋਡ ਆਫ ਕੰਡਕਟ ਤੋਂ ਡਿੱਗਿਆ ਤੇ ਫਿਰ ਮੈਂ ਤੁਹਾਡੀ ਪ੍ਰਤੀਤ ਨਹੀਂ ਕਰਾਂਗਾ।
ਹੂੰ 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 ਹੂੰ
ਤੁਸੀਂ ਮੈਨੂੰ ਖਾਲਸੇ ਤੋਂ ਵੀ ਜ਼ਿਆਦਾ ਪਿਆਰਾ ਖਾਲਸੇ ਦੀ ਰਹਿਤ ਹੈ, Because ਉਹ ਜੋ ਤੁਹਾਡੀ ਰਹਿਤ ਹੈ ਉਹ ਦੁਨੀਆ ਦੇ ਕੰਮ ਆਣੀ ਹੈ।
ਹੂੰ ਹੂੰ ਹੂੰ। ਬਿਲਕੁਲ ਜੀ, ਰੂਲਸ ਐਂਡ ਰੈਗੂਲੇਸ਼ਨ ਔਰ ਡਿਸਪਲਿਨ ਬਹੁਤ ਜ਼ਰੂਰੀ ਆ। ਔਰ ਉਹਨਾਂ ਨੇ ਕਿਹਾ ਸੀਗਾ ਕਿ ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਹੀਂ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ।
ਸਿੱਖ ਪਿਆਰਾ ਨਹੀਂ, ਉਹ ਸਾਹਿਬ ਮੈਂ ਉਸਕਾ ਚਿਹਰਾ। ਜ਼ਰੂਰ।
ਬਹੁਤ ਵਧੀਆ ਸੀਗਾ ਕਿਉਂਕਿ ਡਿਸਪਲਿਨ ਤੋਂ ਬਿਨਾਂ ਤਾਂ ਕੁਝ ਸੰਭਵ ਹੀ ਨਹੀਂ ਨਾ।
ਹਾਂਜੀ ਹਾਂਜੀ।
ਹਾਂਜੀ।
ਤੇ ਹੁਣ ਅਸੀਂ ਕਵਿਤਾ ਪੜ੍ਹਾਂਗੇ। ਇਹ ਬਹੁਤ ਇਹ ਬਹੁਤ ਹੀ ਕਾਮਨ ਕਵਿਤਾ।
ਜ਼ਰੂਰ ਜੀ, ਜ਼ਰੂਰ।
ਅੱਜ ਗੁਰਦੁਆਰਾ ਸਾਹਿਬ ਸਾਡੇ ਬੱਚਿਆਂ ਨੇ ਵੀ ਇਹ ਪੜ੍ਹੀ ਹੈ ਕਵਿਤਾ, ਬਟ ਇਹ ਬਹੁਤ ਸੋਹਣੀ ਕਵਿਤਾ ਹੈ ਤੇ ਮੈਂ ਆਪ ਜੀ ਦੇ ਅੱਗੇ ਪੇਸ਼ ਕਰਾਂਗੀ।
ਅੱਛਾ ਜੀ। ਸ਼ੋਰ ਜੀ, ਸ਼ੋਰ।
ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ। ਜ਼ਾਲਮਾਂ ਨੇ ਜਦ ਅੱਤ ਮਚਾਈ, ਸੋਚ ਨਵੀਂ ਇੱਕ ਦਿਲ ਵਿੱਚ ਆਈ, ਇੱਕ ਦੀਵਾਨ ਸਜਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ।
ਜੀ। Very nice.
ਕੱਢ ਸ਼ਮਸ਼ੀਰ ਗੁਰਾਂ ਲਿਸ਼ਕਾਈ, ਇੱਕ ਸੀਸ ਚਾਹੀਦਾ ਕੋਈ ਆਓ ਭਾਈ, ਸੰਗਤਾਂ ਨਾਲ ਪਿਆਰ ਵਿਖਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ।
ਹਾਂਜੀ। ਬਹੁਤ ਖੂਬ।
ਵਾਰੋ ਵਾਰੀ ਸੀਸ ਪੰਜ ਮੰਗੇ, ਅੱਗੇ ਆਏ ਪਿਆਰ ਰੰਗੇ, ਕੌਤਕ ਨਵਾਂ ਰਚਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ।
ਬਹੁਤ ਖੂਬ।
ਸ਼ਾਨ ਸਿੱਖੀ ਦੀ ਵੱਧਦੀ ਜਾਏ, ਫੇਰ ਜੈਕਾਰਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ।
ਬਹੁਤ ਨਾਈਸ ਸੀ, ਐਕਸਲੈਂਟ, ਬਹੁਤ ਵਧੀਆ। ਤੁਸੀਂ ਅਹ, ਸਾਨੂੰ ਭਰਪੂਰ ਜਾਣਕਾਰੀ ਦਿੱਤੀ ਖਾਲਸਾ ਪੰਥ ਦੇ ਬਾਰੇ ਕਿ ਖਾਲਸਾ ਪੰਥ ਦੀ ਸਿਰਜਣਾ ਕਿੱਦਾਂ ਹੋਈ, ਇਸ ਦੇ ਪਿੱਛੇ ਬੈਕਗ੍ਰਾਉਂਡ ਕੀ ਸੀ ਔਰ ਇਸ ਦੀ ਅੱਜ ਦੇ ਸਮੇਂ ਦੇ ਨਾਲ ਕਿਸ ਤਰ੍ਹਾਂ ਅਹ, ਲੋੜ ਹੈ। ਇਸ ਦੇ ਬਾਰੇ ਤੁਹਾਡਾ ਬਹੁਤ ਬਹੁਤ thank you, thank you very much for your precious time ਕਿ ਤੁਸੀਂ ਇੱਥੇ ਆਪਣਾ ਸਮਾਂ ਕੱਢ ਕੇ ਆਏ ਔਰ ਸਾਡੇ ਜਿਹੜੇ ਲਿਸਨਰਸ ਆ, ਸਾਡੇ ਜਿਹੜੇ ਸਰੋਤੇ ਆ, ਉਹਨਾਂ ਦੇ ਨਾਲ ਤੁਸੀਂ ਜਾਣਕਾਰੀ ਅ, ਸਾਂਝੀ ਕੀਤੀ ਔਰ ਖਾਸ ਤੌਰ ਤੇ ਫੇਸਬੁੱਕ ਲਾਈਵ ਤੇ ਸਾਡੇ ਨਾਲ ਜੁੜੇ ਹੋਏ ਜਿੰਨੇ ਵੀ ਲਿਸਨਰਸ ਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ thank you for your time.
ਬਹੁਤ ਧੰਨਵਾਦ ਜੀ।
ਔਰ ਤੁਸੀਂ ਸੁਣ ਰਹੇ ਹੋ C H L Y ਇੱਕ ਸੌ ਇੱਕ ਪੁਆਇੰਟ ਸੱਤ F M ਤੇ ਆਪਣਾ ਸੁਰ ਸੰਗੀਤ, ਤੁਹਾਡੇ ਆਪਣੇ ਮੇਜ਼ਬਾਨ Shiv Sharma ਦੇ ਨਾਲ। ਅਹ ਇਹਨਾਂ ਦੇ ਹਸਬੈਂਡ ਨਾਲ ਆਏ ਹਨ ਵਿਨੀਤ ਕੌਰ ਜੀ ਦੇ। ਤੁਹਾਡਾ ਸ਼ੁਭ ਨਾਂ ਜੀ?
ਗਗਨਦੀਪ ਸਿੰਘ।
ਗਗਨਦੀਪ ਸਿੰਘ।
ਗਗਨਦੀਪ ਜੀ। ਗਗਨਦੀਪ ਜੀ ਨੂੰ ਬਹੁਤ ਬਹੁਤ thank you. ਔਰ ਇਹਨਾਂ ਦੇ ਨਾਲ ਭੁਜੰਗੀ ਵੀ ਆਇਆ ਹੈ ਔਰ ਇਹਨਾਂ ਦਾ ਕੀ ਨਾਂ ਜੀ?
ਜਪਬੀਰ ਸਿੰਘ। ਜਪਬੀਰ।
ਜਪਬੀਰ ਸਿੰਘ।
ਜਪਵੀਰ ਸਿੰਘ।
ਹਾਂਜੀ।
ਹਾਂਜੀ, ਭੁਜੰਗੀ ਸ਼ਬਦ ਦੇ ਬਾਰੇ ਸਾਨੂੰ ਥੋੜਾ ਜਿਹਾ ਦੱਸੋ। ਮੈਂ ਹੁਣ ਭੁਜੰਗੀ ਸ਼ਬਦ ਮੈਂ ਬੋਲ ਦਿੱਤਾ, ਸੋ ਇਹਦੇ ਬਾਰੇ ਥੋੜੀ ਜਿਹੀ ਜਾਣ, ਕਿਉਂਕਿ ਇਹ ਕਨੈਕਟਡ ਆ ਖਾਲਸੇ ਦੇ ਨਾਲ।
ਹਾਂਜੀ। ਹਾਂਜੀ ਹਾਂਜੀ। ਸੋ ਇਹ ਇਹ ਖਾਲਸੇ ਦੇ ਬੋਲੇ ਨੇ ਤੇ ਬੋਲੇ ਹੁੰਦੇ ਨੇ ਕਿ ਜੋ ਖਾਲਸਾ ਹੈ ਉਹ ਕਿਸੇ ਵੀ ਕੋਈ ਵੀ ਕੋਈ ਵੀ ਘਾਟ ਹੈ, ਉਹਨੂੰ ਘਾਟ ਕਰਕੇ ਨਹੀਂ ਪ੍ਰੈਜ਼ੈਂਟ ਕਰਦਾ।
ਠੀਕ ਹੈ ਜੀ। ਹਾਂਜੀ।
ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਕੋਈ ਵੀ ਇਹੋ ਜਿਹੀ ਚੀਜ਼ ਜਿਹਦੇ ਤੋਂ ਦੁਨੀਆ ਭੈ ਕਰਦੀ ਹੈ, ਨਫ਼ਰਤ ਕਰਦੀ ਹੈ, ਜਿਵੇਂ ਕਿ ਜੋ ਜੋ ਦੇਖ ਨਹੀਂ ਸਕਦਾ ਅੱਖਾਂ ਤੋਂ, ਤੇ ਉਹਨੂੰ ਉਹਨੂੰ ਅੰਨਾ ਨਹੀਂ ਕਿਹਾ ਜਾਂਦਾ, ਉਹਨੂੰ ਖਾਲਸੇ ਦੇ ਬੋਲਿਆਂ ਵਿੱਚ ਸੁਜਾਖਾ ਕਿਹਾ ਜਾਂਦਾ, ਸੂਰਮਾ ਕਿਹਾ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਦਾਂ ਹੀ ਜਿਹੜਾ ਭੁਜੰਗੀ ਹੈ, ਉਹ ਉਹ ਸੱਪ ਹੈ, ਸਪੋਲੀਆ ਹੈ। ਤੇ ਗੁਰੂ ਸਾਹਿਬ ਜਦੋਂ ਇਹ ਕਿਹਾ ਜਾਂਦਾ ਸੀਗਾ ਕਿ ਜਦੋਂ ਉਸ ਟਾਈਮ ਤੇ ਕਿ ਇਹ ਤੇ ਸੱਪ ਦੇ ਬੱਚੇ ਨੇ, ਮਾਰੇ ਨਹੀਂ ਜਾਂਦੇ, ਗੁਰੂ ਸਾਹਿਬ ਕਹਿੰਦੇ ਕਿ ਐਮਬ੍ਰੇਸ it.
ਹਾਂਜੀ। ਹਾਂਜੀ।
ਕੋਈ ਤੁਹਾਨੂੰ ਕਹਿ ਰਿਹਾ, ਉਹਨੂੰ ਐਮਬ੍ਰੇਸ ਕਰੋ, ਉਹ ਉਹਦੇ ਅੰਦਰ ਵੀ ਇੱਕ ਗੁਣ ਹੈ ਜੋ ਤੁਸੀਂ ਲੈਣਾ ਹੈ, ਉਹ ਇੰਨਾ ਫੁਰਤੀਲਾ ਹੈ ਤੇ ਉਹ ਸਾਰਿਆਂ ਵਿੱਚੋਂ ਜੋ ਇੱਕ ਗੁਣ ਲੈਣਾ।
ਹਾਂਜੀ। ਸਹੀ ਗੱਲ।
ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਕੋਈ ਸਾਨੂੰ ਕੋਈ ਵੀ ਕੁਝ ਕਹਿ ਰਿਹਾ, ਸੋ ਕੰਸਟਰਕਟਿਵ ਕ੍ਰਿਟਿਸਿਜ਼ਮ ਅਸੀਂ ਕਹਿ ਸਕਦੇ ਹਾਂ, ਗੁਰੂ ਸਾਹਿਬ ਸਾਨੂੰ ਸਿਖਾ ਰਹੇ ਨੇ।
ਵੈਸੇ
ਸੋ ਭੁਜੰਗੀ ਇਸ ਤਰੀਕੇ ਨਾਲ ਬੱਚਿਆਂ ਨੂੰ ਕਿਹਾ ਜਾਂਦਾ।
ਬਹੁਤ ਵਧੀਆ।
ਤੇ ਮੈਂ ਜ਼ਰੂਰ ਜਾਂਦੇ ਜਾਂਦੇ ਇਹ ਕਹਿਣਾ ਚਾਹੂੰਗੀ ਕਿ ਅਸੀਂ ਨਨਾਇਮੋ ਵੈਂਕੂਵਰ ਆਈਲੈਂਡ ਤੇ ਅਸੀਂ ਇੱਥੇ ਬਹੁਤ ਘੱਟ ਗਿਣਤੀ ਦੇ ਸਿੱਖ ਨੇ, ਬਟ ਹੌਲੀ ਹੌਲੀ ਹੁਣ ਅਸੀਂ ਵੱਧ ਰਹੇ ਹਾਂ ਕਮਿਊਨਿਟੀ 'ਚ ਤੇ ਅਸੀਂ ਕਾਫੀ ਉਪਰਾਲੇ ਕਰ ਰਹੇ ਹਾਂ।
ਹਾਂਜੀ।
ਤੇ ਤੁਸੀਂ ਸਾਨੂੰ ਮੌਕਾ ਦਿੱਤਾ, ਤੇ ਜੋ ਵੀ ਮੈਂ ਤੁਹਾਡੇ ਸੁਣਨ ਵਾਲੇ ਨੇ, ਲਿਸਨਰਸ ਨੇ, ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਸਾਡੇ ਨਾਲ ਜਦੋਂ ਵੀ ਕੋਈ ਵੈਂਕੂਵਰ ਆਈਲੈਂਡ ਆਏ ਜਾਂ ਫਿਰ ਜੋ ਵੀ ਵੈਂਕੂਵਰ ਆਈਲੈਂਡ ਦੇ ਸਿੱਖ ਇੱਥੇ ਸੁਣ ਰਹੇ ਨੇ, ਪੰਜਾਬੀ ਸੁਣ ਰਹੇ ਨੇ, ਉਹ ਸਾਡੇ ਨਾਲ ਜੁੜ ਸਕਦੇ ਨੇ ਸੇਵਾ ਵਿੱਚ।
ਹਾਂਜੀ।
ਤੇ ਅਸੀਂ ਕਾਫੀ ਉਪਰਾਲੇ ਪੰਜਾਬੀ ਸਿਖਾਉਣ ਦੇ, ਬੱਚਿਆਂ ਨੂੰ ਸਿੱਖ ਹਿਸਟਰੀ ਸਿਖਾਉਣ ਦੇ, ਤੇ ਇੰਸਟਾਗ੍ਰਾਮ ਤੇ ਵੀ ਅਸੀਂ ਰਹਾਉ ਮੀਰੀ ਪੀਰੀ ਦੇ ਨਾਮ ਤੇ ਅਸੀਂ ਤੁਹਾਨੂੰ ਮਿਲ ਜਾਵਾਂਗੇ।
ਵੈਰੀ ਬਹੁਤ
ਤੇ ਅਸੀਂ ਕਾਫੀ ਕੁਝ ਬੱਚਿਆਂ ਲਈ ਕਰ ਸਕਦੇ ਹਾਂ ਜਦੋਂ ਅਸੀਂ ਇੱਕ ਦੂਜੇ ਦਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ।
ਬਿਲਕੁਲ ਜੀ, ਬਿਲਕੁਲ। ਇਕੱਲਾ ਕੋਈ ਵੀ ਨਹੀਂ ਕਰ ਸਕਦਾ, ਪਰ ਜਿਹੜੀਆਂ ਤੁਹਾਡੀਆਂ ਗਤੀਵਿਧੀਆਂ ਦੇ ਅਸੀਂ ਬਹੁਤ ਜ਼ਿਆਦਾ ਰਿਣੀ ਹਾਂ, ਅਸੀਂ ਬਹੁਤ ਜ਼ਿਆਦਾ thank you ਕਰਦੇ ਹਾਂ ਕਿ ਤੁਸੀਂ ਆਪਣਾ ਅਮੁੱਲਾ ਸਮਾਂ ਕੱਢ ਕੇ ਸੁਸਾਇਟੀ ਨੂੰ ਦਿੰਦੇ ਹੋ, ਔਰ ਸਿਰਫ ਕੇਵਲ ਤੇ ਕੇਵਲ ਸਿੱਖ ਕਮਿਊਨਿਟੀ ਨੂੰ ਨਹੀਂ, ਬਲਕਿ ਕੋਈ ਵੀ ਆ ਸਕਦਾ ਹੈ, ਕੋਈ ਵੀ ਪੰਜਾਬੀ ਜਿਹੜੀ ਲਿਸਨ ਜਾਂ ਅੰਡਰਸਟੈਂਡ ਕਰਨਾ ਚਾਹਵੇ ਜਾਂ ਲਰਨ ਕਰਨਾ ਚਾਹਵੇ ਤਾਂ ਉਹ welcome ਹੈ, ਕਿਉਂਕਿ ਗੁਰੂ ਜੀ ਨੇ ਤਾਂ ਚਾਰ ਦਰਵਾਜ਼ੇ ਰੱਖੇ ਸੀ ਆਪਣੇ ਹਰਮੰਦਰ ਸਾਹਿਬ ਜੀ ਦੇ ਕਿ ਹਰ ਕੋਈ ਆ ਸਕਦਾ ਹੈ, ਐਵਰੀਬਾਡੀ is welcome.
ਹਾਂਜੀ ਹਾਂਜੀ ਯਾ
ਔਰ ਤੁਸੀਂ ਅ, ਪ੍ਰਸ਼ੰਸਾ ਦੇ ਪਾਤਰ ਹੋ, ਤੁਸੀਂ thank you very much ਥਾਪੜੇ ਦੇ ਕਾਬਲ ਹੋ, ਔਰ you are doing a great job. Thank you very much Vineet ji.
Thank you Shiv ਜੀ, ਧੰਨਵਾਦ ਜੀ।
ਔਰ ਇਹ ਸਨ ਵਨੀਤ ਕੌਰ ਜੀ।